ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੀ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਕਰਦੇ ਹੋ ਤਾਂ ਤੁਸੀਂ ਸਾਡੇ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਕਿਉਂਕਿ ਤੁਹਾਡੇ ਲਈ ਡੇਲੀ ਅਸੀਂ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਐਡ ਲੈ ਕੇ ਆਉਂਦੇ ਹਾਂ। ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਪੰਜ ਸੌ ਚਾਰ, ਨਾਮ ਕੌਰ, ਜ਼ਿਲ੍ਹਾ ਮਾਨਸਾ, ਕਾਸਟ ਜੱਟ ਸਿੱਖ, ਗੋਤ ਸਮਾਗ, ਹਾਈਟ ਪੰਜ ਫੁੱਟ ਪੰਜ ਇੰਚ, ਜਨਮ ਨੌਂ ਜੁਲਾਈ ਦੋ ਹਜ਼ਾਰ ਦੋ, ਪੜ੍ਹਾਈ ਬੀਏ ਪਾਸ, ਪਰਿਵਾਰ ਵਿੱਚ ਮੈਂਬਰ ਪਿਤਾ ਜੀ ਐਗਰੀਕਲਚਰ, ਮਾਤਾ ਜੀ ਐਕਸਪਾਇਰ, ਭਰਾ ਦੋ ਅਨਮੈਰਿਡ। ਲੋੜ ਹੈ ਜੀ ਰਿਸ਼ਤੇ ਦੀ ਇਹਨਾਂ ਨੂੰ। ਮੁੰਡੇ ਨੂੰ ਜ਼ਮੀਨ ਆ ਪੰਜ ਤੋਂ ਸੱਤ ਕਿੱਲਿਆਂ ਤੱਕ ਆਉਂਦੀ ਹੋਵੇ, ਸੋਹਣਾ ਸੁਨੱਖਾ ਹੋਵੇ ਜੀ ਮੁੰਡਾ, ਨਸ਼ਾ ਕੋਈ ਨਾ ਕਰਦਾ ਹੋਵੇ, ਪਰਿਵਾਰ ਗੁਰੂ ਘਰ ਨੂੰ ਮੰਨਣ ਵਾਲਾ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਪੰਜ ਸੌ ਪੰਜ, ਨਾਮ ਕੌਰ, ਜ਼ਿਲ੍ਹਾ ਗੁਰਦਾਸਪੁਰ, ਏਰੀਆ ਬਟਾਲਾ, ਕਾਸਟ ਜੱਟ ਸਿੱਖ, ਗੋਤ ਭਿੰਡਰ, ਹਾਈਟ ਪੰਜ ਫੁੱਟ ਛੇ ਇੰਚ, ਜਨਮ ਸਤਾਈ ਸਤੰਬਰ ਦੋ ਹਜ਼ਾਰ ਇੱਕ, ਪੜ੍ਹਾਈ ਸੀਏ ਕੰਪਲੀਟ, ਪਰਿਵਾਰ ਵਿੱਚ ਮੈਂਬਰ ਪਿਤਾ ਜੀ ਐਗਰੀਕਲਚਰ ਪਲੱਸ ਅਦਰ ਬਿਜ਼ਨਸ, ਕਾਰਾਂ ਦੀ ਵਰਕਸ਼ਾਪ ਹੈ ਜੀ। ਮਾਤਾ ਜੀ ਹਾਊਸ ਵਾਈਫ, ਇੱਕ ਭਰਾ ਮੈਰਿਡ, ਦਾਦਾ ਦਾਦੀ ਜੀ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ। ਮੁੰਡੇ ਨੂੰ ਜ਼ਮੀਨ ਦਸ ਤੋਂ ਪੰਦਰਾਂ ਕਿੱਲਿਆਂ ਤੱਕ ਆਉਂਦੀ ਹੋਵੇ, ਪੜ੍ਹਾਈ ਵਧੀਆ ਕੀਤੀ ਹੋਵੇ, ਮੁੰਡਾ ਸੋਹਣਾ ਸੁਨੱਖਾ ਹੋਵੇ, ਕੋਈ ਵਧੀਆ ਬਿਜ਼ਨਸ ਕਰਦਾ ਹੋਵੇ ਜਾਂ ਜੋਬ ਕਰਦਾ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਪੰਜ ਸੌ ਛੇ, ਨਾਮ ਕੌਰ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਕਾਸਟ ਜੱਟ ਸਿੱਖ, ਗੋਤ ਛੀਨਾ, ਜਨਮ ਗਿਆਰਾਂ ਮਈ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਪੜ੍ਹਾਈ B S C nursing, status Canada P R, ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸਵਾਈਫ, ਭਰਾ ਇੱਕ ਕੈਨੇਡਾ ਪੀਆਰ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ। ਮੁੰਡਾ ਸੋਹਣਾ ਸੁਨੱਖਾ ਹੋਵੇ, ਮੁੰਡੇ ਦੀ ਪੜ੍ਹਾਈ ਲਿਖਾਈ ਵਧੀਆ ਕੀਤੀ ਹੋਵੇ, ਜ਼ਮੀਨ ਅੱਠ ਤੋਂ ਦਸ ਕਿੱਲਿਆਂ ਤੋਂ ਘੱਟ ਨਾ ਆਉਂਦੀ ਹੋਵੇ, ਮੁੰਡਾ ਕੈਨੇਡਾ ਦਾ ਪੀਆਰ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਜੀ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।